ਸਾਰਿਆਂ ਨੇ ਦੇਖਿਆ ਹੋਣਾ ਨਫਤ ਦੇ ਹੱਥ ਕਿਸ ਤੱਕ ਹੈ ਇੱਕ ਲੋਕ ਕਿਥੋਂ ਤੱਕ ਜਾਂਦੇ ਨੇ ਪੁੱਤ ਨੂੰ ਮਾਰ ਦਿੱਤਾ ਅਸੀਂ ਚੱਲ ਲਿਆ ਅਸੀਂ ਸਮਝ ਲਿਆ ਸਰਕਾਰ ਕੋਲੋਂ ਦਾ ਪਾਣਾ ਮੰਨ ਲਿਆ ਉਸ ਤੋਂ ਬਾਅਦ ਜਿਹੜਾ ਨਵਾਂ ਬੱਚਾ ਵੀ ਜੰਮ ਲੈਂਦਾ ਮੈਨੂੰ ਅਫਸਰ ਮਿਲਦੇ ਨੇ ਪਰ ਉਹ ਆਪ ਦੀ ਮਜਬੂਰੀ ਦੱਸ ਕੇ ਅੱਖਾਂ ਦੇ ਹੰਝੂ ਲੈ ਕੇ ਗੱਲ ਬਿਆਨ ਕਰਦੇ ਆ ਕਿ ਸਰਕਾਰ ਕਹਿੰਦੀ ਹੈ ਸ਼ਰਾਪ ਤੋਂ ਕਰੋ ਸਾਡਾ ਮਰਨਾ ਵੀ ਸਰਕਾਰ ਦੇ ਧਿਆਨ ਸਾਡਾ ਜੰਮਣਾ ਵੀ ਸਰਕਾਰ ਦੇ ਧਿਆਨ ਦੇ ਵਿੱਚ ਇਹ ਗੱਲ ਪੰਜਾਬੀਓ ਤੁਹਾਨੂੰ ਆਪ ਦੇ ਦਿਮਾਗ ਦੇ ਵਿੱਚ ਗੱਲ ਭਰਦੀ ਪੋਗੀ ਮੈਂ ਪਾਸੋਂ ਵੀ ਦੱਸਿਆ ਸੀ ਸਾਡੇ ਨੂੰ ਪੰਜਾਬੀਆਂ ਨੂੰ ਖਾਸ ਕਰਕੇ ਸਿੱਖਾਂ ਨੂੰ ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਚੁਣ-ਚੁਣ ਕੇ ਨਿਸ਼ਾਨਾ ਬਣਾ ਰਹੀ ਹੈ ਜੇ ਅਸੀਂ ਕਿਸੇ ਵੀ ਬੰਧਨ ਕਰਕੇ ਨਾ ਹੋਏ ਤਾਂ ਤੁਸੀਂ ਦੇਖੋ ਮੇਰੇ ਵਰਗੇ ਪਰਵਾਰਾਂ ਦੀ ਕਿੰਨੀ ਇੱਥੇ ਬਾਦੀ ਪੂਰੀ ਕਰੀ ਹੈ ਅੱਜ ਦਾ ਸਵਾਗਤ ਮੈਂ ਪੈਗਾਮ ਦੇ ਵਿੱਚ ਜਿਹੜੇ ਸਾਡੇ ਨਰਕੋਸ਼ ਗੋਹੜੀਆਂ ਦੇ ਨਾਲ ਪੁੱਨੇ ਅੱਜ ਦਾ ਸਵਾਗਤ ਜਿਹੜਾ ਗੋਹੜੀਆਂ ਨੇ ਦਾ ਨਜ਼ਾਇਜ਼ ਪੀਸ ਤੇ ਤਸ਼ੱਦਦ ਦੇ ਨਾਲ ਸ਼ਹੀਦ ਹੋਇਆ ਬੱਚਾ ਹਰ ਵਕਤ ਸ਼ਹੀਦ ਕਹੂੰਗਾ ਮੈਂ ਬੱਚਾ ਜਿਹਨਾਂ ਦਾ ਬਿਨਾਂ ਕਸੂਰ ਤੋਂ ਤੁਸੀਂ ਕਤਲ ਕਰ ਦਿੰਦੇ ਹੋ ਉਹਨਾਂ ਦੇ ਨਾਲ ਖੜਨਾ ਮੈਂ ਪਾਣੂਗੀ ਕਰ ਔਰ ਤੁਸੀਂ ਥੋੜਾ ਜਿਹਾ ਘਬਰਾ ਜਾਂਦੇ ਹੋ ਆਪਣੇ ਬਹੁਤ ਵਾਰ ਘਟ ਗਿਆ ਜੀ ਮੈਂ ਸੁਣੀ ਇੱਕ ਗੱਲ ਕਹਿਣਾ ਬਾਲਾ ਮਾਂ ਥੋੜੇ ਜਿਹੇ ਪਰਛੜੀ ਹੋਈ ਤਾਂ ਕਿੰਤੀ ਮੇਰੇ ਪੁੱਤਾਂ ਮੰਗਰ ਬਹੁਤ ਵੱਡੀ ਸੀ ਪਰ ਹਰ ਨਾਲੇ ਬਹੁਤ ਥੋੜੀ ਨੇ ਜਿਹੜਾ ਤੁਹਾਡੇ ਕੋਲ ਰੱਖਿਆ ਪਰਵਾਹ ਨਾ ਕਰਿਆ ਕਰੋ ਜਿਹੜੀ ਗੱਲ ਆਪਣੇ ਮਨ ਦੇ ਵਿੱਚ ਹੈ ਜਦ ਤੱਕ ਉਹਨੀਆਂ ਸਰਕਾਰਾਂ ਦਾ ਆਪਾਂ ਬੋਧ ਕਰਾਂਗੇ ਦੇਖੋ ਕੰਮ ਥੋੜੇ ਲੱਗਦੇ ਦਾ ਹੁੰਦੇ ਆ ਇਹ ਹੁੰਦੇ ਹੀ ਆ ਜਾਂਦੇ ਆ ਆਪਾਂ ਅਵਾਤਾ ਨਹੀਂ ਛੋਣਾ ਕਰ ਸਕਦੇ ਕਈ ਲੋਕ ਮੈਨੂੰ ਕੋਲੇ ਕੋਲੇ ਦੱਸਦੇ ਆ ਠੀਕ ਆ ਭਾਈ ਮੈਂ ਜਾਈਏ ਕਿੱਥੇ ਜਦੋਂ ਕੋਈ ਨਾ ਸੁਣੇ ਕਿਸੇ ਦਰਤੇ ਦਾ ਜਾਵਾਂਗੇ ਕਿ ਤੁਹਾਨੂੰ ਤੁਸੀਂ ਐਪਲੀਕੇਸ਼ਨ ਦਿੰਨੇ ਆ ਸਾਡੀ ਹਰੇਕ ਪੁਲਿਸ ਕੋਲੇ ਜਿਹੜੀ ਕੰਪਲੇਂਟ ਪਈ ਹੈ ਉਹ ਉੱਥੇ ਦੀ ਉੱਥੇ ਪਈ ਹੈ ਮੈਂ ਤੁਹਾਨੂੰ ਤੈਨੂੰ ਫਾਲਾਂ ਦਾ ਜਿਹੜਾ ਸੰਤਾਪ ਵਸੋਂ ਲੱਗਿਆ ਤੁਹਾਨੂੰ ਸਾਰਿਆਂ ਨੂੰ ਪਤਾ ਲਾਉ ਉਸਨੇ ਜਿਹੜੀ ਵੀਡੀਓ ਕਰਨ ਵਾਲਾ ਡੀਐਸਪੀ ਸਰਕਾਰ ਨੇ ਸਸਪੈਂਡ ਕਰਤਾ ਚੈਨਲ ਦੇ ਉੱਤੇ ਦੋ 12 ਤੋਂ 15 ਕਰਮੀਆਂ ਦੇ ਕਰੀਬਾ ਕੋਈ ਵੀਡੀਓ ਚੱਲ ਗਈ ਪਰ ਤੋਂ ਮੇਰੇ ਪੁੱਤ ਦਾ ਗਾਣਾ 24 ਘੰਟੇ ਚੱਲਿਆ ਮੇਰੇ ਪੁੱਤ ਦਾ ਗਾਣਾ ਕੀ ਕਹਿੰਦਾ ਸੀ ਉਹ ਪੰਜਾਬੀਆਂ ਦੇ ਪਾਣੀ ਦੀ ਗੱਲ ਕਰਦਾ ਸੀ ਸੱਚ ਇਹ ਨਾ ਮੈਨਾਂ ਕੌੜਾ ਲੱਗਦਾ ਕਿ ਇੰਨੀ ਜ਼ਬਰਦਸਤੀ ਉਹ ਗਾਣਾ ਬਹਿਨ ਕੀਤਾ ਸਾਡੀ ਹਰ ਗੱਲ ਦੇ ਉੱਤੇ ਇਹਨਾਂ ਦਾ ਚੈੱਕ ਹੈ ਮੇਰੇ ਘਰੇ ਕੰਮ ਕਰਨ ਵਾਲੇ ਬੰਦੇ ਦਾ ਪਹੁੰਚ ਜਿਹੜਾ ਸਾਡੇ ਤੇ ਲੱਗਿਆ ਹੋਇਆ ਕੀ ਨਾ ਦੱਸੇ ਕੋਈ ਬਾਗੀ ਆ ਮੈਂ ਸਾਰਿਆਂ ਦੇ ਚਰਨੀ ਹੱਥ ਲਾਏ ਜਾ ਕੇ ਓਏ ਮੈਂ ਦੇਸ਼ ਦੇ ਗ੍ਰਹਿ ਮੰਤਰੀ ਦੇ ਕੋਲ ਚਾ ਕੇ ਗਿਰਕੜਾ ਔਰ ਇਹਨਾਂ ਦਾ ਹੁਕਮ ਸੀ ਮੈਂ ਬਹੁਤ ਦੇ ਖੁੱਲ ਛੁੱਕੇ ਘਰੂ ਗਿਆ ਕਹਿੰਦਾ ਸਿਸਟਮ ਦਾ ਹਿਸਾਬ ਨੂੰ ਪਰਮੇ ਨੂੰ ਦੱਸੋ ਜਦੋਂ ਲੀਡਿੰਗ ਸਿਸਟਮ ਦਾ ਹਿਸਾਬ ਮੇਰੇ ਪੁੱਤ ਦੀਆਂ ਆਸਤੀਆਂ ਨੂੰ ਬਣਾਉਂਦੇ ਆ ਤਾਂ ਜੇ ਮੈਂ ਦਰਦਰ ਜਾ ਕੇ ਲੋਕਾਂ ਤੋਂ ਧੀਰਪੂਰ ਨੂੰ ਵੋਟਾਂ ਦੀ ਤਾਂ ਮੈਂ ਕੀ ਗੱਲ ਕਰਾਂ ਇਹ ਕਾਲੀ ਬੋਲੀ ਸਰਕਾਰ ਗੱਲ ਨਹੀਂ ਸੁਣਦੀ ਅਸੀਂ ਮੀਆਂ ਵੀ ਜਾਂ ਕੇ ਕਹਾਣ ਸਭਾ ਦੇ ਵਿੱਚ ਵੀ ਜਾ ਕੇ ਬਹਿ ਕੇ ਗਏ 25 ਗੁਰਦੀ ਟੁਰੀ ਦੇ ਬੈਠਾ ਗੁਰਮੁਖਮੰਤਨ ਮੈਨੂੰ ਵੀ ਇੱਕ ਗੱਲ ਦੀ ਗਲਤਫਹਿਮੀ ਸੀ ਵੀ ਕਲਾਕਾਰ ਬਹੁਤ ਐਮਲੇ ਬਣਿਆ ਕਿ ਕਲਾਕਾਰ ਤਾਂ ਤੇਰੇ ਪੁੱਤ ਨੂੰ ਬਹੁਤ ਪਿਆਰ ਕਰਦੇ ਆ ਉਹਨੂੰ ਅੱਜ ਦੇ ਪੁੱਛਾਂਗੇ ਬਾਪੂ ਉਹ ਤੋਂ ਇੱਥੇ ਕੋਲ ਬੈਠਾ ਤੇਰੀ ਗੱਲ ਕਰਾਂਗੇ ਕਲਾਕਾਰਾਂ ਨੇ ਫਤਿਹ ਬੁਲਾਉਂਦੀ ਉਹ ਸੇਸ਼ ਨਹੀਂ ਕੀਤੀ ਅੱਖ ਚਲਾ ਕੇ ਬਾਂਦੀ ਲੱਗ ਗਈ। ਜਿਹਨੋਂ ਜਦੋਂ ਬਾਤ ਪੈਂਦਾ ਉਹ ਮੇਰੇ ਲਈ ਘੜਦੇ ਆ। ਸੌਖਿਆਂ ਕੋਲੇ ਜਦੋਂ ਲੱਗਦੀ ਸੁਮੂਤਾ ਫੈਸਲਾ ਰੋਟਾ ਵੀ ਮੰਨਨੀ ਆ ਸੀ ਬੜਿਆਂ ਨੇ ਸੀ ਕੰਮ ਲੀ ਗਾ ਸੀ। ਕੱਲੇ-ਕੱਲੇ ਕਰਕੇ ਉਸ ਦਾ ਪੁੱਤ ਨਹੀਂ ਤਾਰਦੇ ਅਸੀਂ ਜੁੰਦੇ ਨੇ। ਰਹਿੰਦੇ ਖੁੰਦੇ ਸੀ ਜਿਹੜੇ ਮੈਂtare ਵੀ। ਇਹਦੇ ਸੰਦਰਭ ਦੇ ਵਿੱਚ ਤੁਹਾਨੂੰ ਦਿੱਤਾ ਆਉਣੇ ਸਮੇਂ ਦੇ ਵਿੱਚ ਵੀ ਜਿਮਾ ਕੇ ਬਹੁਤ ਜਾਣਕਾਰੀ ਤਾਂ ਤੋਂ ਅੱਜ ਮੈਂ ਜਿਹੜੀ ਗੱਲਾਂ ਜਿਹੜੇ ਮੇਰਾ ਜਸਸ ਨੂੰ ਲੈ ਕੇ ਪੁੱਖ ਦੀ ਆਤਮਾ ਦੀ ਸ਼ਾਂਤ ਨੂੰ ਲੈ ਕੇ ਮਹੀ ਗੱਲਾਂ ਕਰਦੀ ਐ ਇਸ ਘੇਰੇ ਤੋਂ ਬਾਹਰ ਹੀ ਜਾਣ। ਐਨਾ ਤਾਂ ਕਦਾਲ ਕਰੇ ਕੋਈ ਗੁਲਾਮੀ ਬੜੇ ਮੇਜਰ ਨੇ ਵੀ ਕੀਤਾ ਜੁਨਾਏ ਸਰਕਾਰ ਕਰਦੀ ਐ। ਸਾਡੇ ਬੁੱਤਾਂ ਦਾ ਖੂਨ ਇੰਨਾ ਸਸਤਾ ਹੋ ਗਿਆ ਇੱਕ ਘਾਟ ਪਾਰਕ ਦੇ ਪਿੱਛੇ ਜਾ ਤੁਸੀਂ ਕਤਲ ਕਰ ਦਿੰਦੇ ਹੋ। ਇਹ ਸਰਕਾਰਾਂ ਕਿਉਂ ਨਹੀਂ ਕਤਲ ਦੇ ਸਜ਼ਾ ਜਿਹੜੀ ਨੂੰ ਸਖਤ ਕਰਦੀਆਂ। ਇੱਕ 300 ਬੋੜਾ ਪਰਚਾ ਦਿਨੇਓ। ਚਾਰ ਸਾਲਾਂ ਬਾਅਦ ਉਹ ਜਿਮਾਨ ਤੋਂ ਹੋਏ ਨੇ ਮੁੜ ਕੇ ਅਗਲਾ ਅੰਦਰ ਨਹੀਂ ਜਾਂਦਾ ਕਿ ਜਦ ਇੱਕ ਕਿਸੇ ਦਾ ਅਕਾ ਤਾਂ ਬੇਲਾ ਗੁੰਦਾ ਬਣ ਗਿਆ ਇਹਦੀ ਸਜ਼ਾ ਇੰਨੀ ਹੈ ਕਿ ਚਾਰ ਸਾਲਾਂ ਚਤਤਵਾਦੀ ਅੰਦਰ ਬੈਠੇ ਹੱਸਦੇ ਆ ਮੈਂ ਜਦੋਂ ਕੋਰਟ ਦੇ ਵਿੱਚ ਜਾਣਾ ਸਾਡੀ ਹਾਸ ਤੇ ਦੇਖ ਕੇ ਜਦੋਂ ਆਉਂਦੇ ਨੇ ਪੇਛਿਆਂ ਦੇ ਉੱਤੇ ਹੱਸਦੇ ਆ ਮੁਸਕਰੀਆਂ ਨਾਲ ਤੇ ਉਹਨੀਆਂ ਮਾਰਦੇ ਕਿ ਦੂਸਰੇ ਨੂੰ ਬੜਾ ਆਖਾ ਇੱਕ ਨਾ ਸੀ ਹੁੰਦੀ ਉਹਨੀਆਂ ਚਾਰ ਸਾਲ ਪਰ ਮੈਨੂੰ ਇਸ ਗੱਲ ਦਾ ਅਰਾਮ ਆਦੀ ਪਰ ਮਾਤਦਾ ਤੇ ਕਿਉਂਕਿ ਮੈਂ ਬੱਚੇ ਜਿ ਲਈ ਹੁੰਦਾ